ਤੁਸੀਂ ਵੇਖ ਰਹੇ ਹੋ Punjabi point TV ਤੇ ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਕੌਣ ਚੱਬੇਵਾਲ ਤੋਂ ਅੱਗੇ ਹੈ, ਕਿਹੜਾ ਗਿੱਦੜਬਾਹੇ ਤੋਂ ਲੀਡ ਬਣਾ ਰਿਹਾ ਹੈ ਤੇ ਬਰਨਾਲੇ 'ਚ ਕਿਹਦੇ ਸਿਰ ਤੇ ਜਿੱਤ ਵਾਲਾ ਤਾਜ ਸਜ ਸਕਦਾ ਹੈ ਤੇ ਡੇਰਾ ਬਾਬਾ ਨਾਨਕ 'ਚ ਕਿਹਦੀ ਸਰਦਾਰੀ ਬਰਕਰਾਰ ਰਹਿੰਦੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਆਖਿਰਕਾਰ ਇਹਨਾਂ ਜ਼ਿਮਨੀ ਚੋਣਾਂ 'ਚ ਕੀ ਵਾਪਰ ਰਿਹਾ ਹੈ। ਸਥਿਤੀਆਂ ਲਗਾਤਾਰ ਬਦਲੀਆਂ ਨੇ, ਦਿਨ ਪ੍ਰਤੀ ਦਿਨ ਸਥਿਤੀਆਂ ਬਦਲੀਆਂ ਨੇ। ਆਖਿਰਕਾਰ ਕਿਹੜੇ ਹਲਕੇ 'ਚ ਕੀ ਚੱਲ ਰਿਹਾ ਹੈ, ਇਹਦੀ ਸ਼ੁਰੂਆਤ ਆਪਾਂ ਚੱਬੇਵਾਲ ਤੋਂ ਕਰਦੇ ਹਾਂ। ਚੱਬੇਵਾਲ ਵਿਧਾਨ ਸਭਾ ਹਲਕਾ ਅਨੁਸੂਚਿਤ ਜਾਤੀਆਂ ਲਈ ਰਾਖਵਾਂ ਹੈ ਤੇ ਮੈਨੂੰ ਨਿੱਜੀ ਤੌਰ ਤੇ ਮਹਿਸੂਸ ਹੁੰਦਾ ਹੈ ਕਿ ਇਸੇ ਕਰਕੇ ਉਹਦੀ ਚਰਚਾ ਵੀ ਬਹੁਤੀ ਨਹੀਂ ਹੋ ਰਹੀ। ਬਾਕੀ ਸਾਰੇ ਥਾਵਾਂ ਦਾ ਰੌਲਾ ਰੱਪਾ ਪੈ ਰਿਹਾ ਹੈ, ਮੈਂ ਪੱਤਰਕਾਰ ਭਾਈਚਾਰਾ ਵੀ ਸਾਰੇ ਦਾ ਸਾਰਾ ਗਿੱਦੜਬਾਹੇ, ਬਰਨਾਲੇ ਜਾਂ ਡੇਰੇ ਨਜ਼ਰ ਆਉਂਦਾ ਹੈ, ਪਰ ਚੱਬੇਵਾਲ ਕੋਈ ਟਾਵਾਂ ਟੱਲਾ ਅੱਪੜਦਾ। ਚੱਬੇਵਾਲ ਦੀ ਕੀ ਸਥਿਤੀ ਹੈ? ਚੱਬੇਵਾਲ ਦੇ ਵਿੱਚ ਫਾਈਟ ਹੁਣ ਨੈਕ ਟੂ ਨੈਕ ਜਾ ਚੁੱਕੀ ਹੈ। ਪਹਿਲਾਂ ਫਾਈਟ ਦੇ ਅੰਦਰ ਇੰਜ ਲੱਗ ਪ੍ਰਤੀਤ ਹੁੰਦਾ ਸੀ ਕਿ ਕੱਲੇ ਰਾਜਕੁਮਾਰ ਚੱਬੇਵਾਲ ਦੇ ਪੁੱਤਰ ਇਸ਼ਾਂਕ ਚੱਬੇਵਾਲ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਗੱਡੀ ਖਿੱਚ ਕੇ ਲਈ ਜਾਂਦੇ ਆ, ਉਹਨਾਂ ਨੂੰ ਹੁਣ ਕੋਈ ਰੋਕ ਨਹੀਂ ਸਕਦਾ। ਪਰ ਸਥਿਤੀਆਂ ਬਦਲੀਆਂ। ਇੱਥੇ ਦੋ ਉਹਨਾਂ ਦੇ ਮੱਦੇ ਮੁਕਾਬਲ ਉਮੀਦਵਾਰ ਨੇ, ਕਾਂਗਰਸ ਦੇ ਰਣਜੀਤ ਕੁਮਾਰ ਜੋ ਕਿ ਬਸਪਾ ਛੱਡ ਕੇ ਕਾਂਗਰਸ 'ਚ ਸ਼ਾਮਲ ਹੋਏ ਤੇ ਰਾਤੋਂ ਰਾਤ ਟਿਕਟ ਲੈ ਗਏ, ਤੇ ਦੂਜੇ ਰਾਤੋਂ ਰਾਤ ਉਹਨਾਂ ਨੇ ਵੀ ਟਿਕਟ ਲਈ, ਅਕਾਲੀ ਦਲ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਤੇ ਸਵੇਰੇ ਸ਼ਾਮਲ ਹੋਏ, ਸ਼ਾਮ ਨੂੰ ਉਹਨਾਂ ਦੀ ਟਿਕਟ ਆ ਜਿਹੜੀ ਉਹ ਅਨਾਉਂਸ ਕਰ ਦਿੱਤੀ ਗਈ। ਹੁਣ ਮੁਕਾਬਲਾ ਬੜਾ ਰੌਚਕ ਹੋ ਚੁੱਕਿਆ। ਕਾਂਗਰਸ ਜਿਹੜੀ ਤੀਜੇ ਨੰਬਰ ਤੇ ਚੱਲ ਰਹੀ ਸੀ, ਉਹ ਹੌਲੀ ਹੌਲੀ ਹੁਣ ਦੂਜੇ ਤੇ ਆ ਚੁੱਕੀ ਹੈ ਤੇ ਦੂਜੇ ਤੇ ਆਈ ਹੀ ਨਹੀਂ, ਉਹਨੇ ਫਾਈਟ ਨੂੰ ਕਲੋਜ਼ ਕਰ ਦਿੱਤਾ। ਬੜਾ ਰੌਲਾ ਰੱਪਾ ਸੀ ਕਿ ਇਸ਼ਾਂਕ ਚੱਬੇਵਾਲ ਇੱਕ ਪਾਸੜ ਜਿੱਤ ਵੱਲ ਵੱਧ ਰਿਹਾ, ਪਰ ਕਾਂਗਰਸ ਦੀ ਬੀਤੇ ਹਫਤੇ ਦੇ ਅੰਦਰ ਬਣੀ ਕੰਪੇਨ ਨੇ ਸਾਰੀ ਚੀਜ਼ ਨੂੰ ਪੁੱਠਾ ਗੇੜਾ ਦੇ ਦਿੱਤਾ। ਤੇ ਇਹੀ ਸੋਹਣ ਸਿੰਘ ਠੰਡਲ ਨੇ ਸੋਹਣ ਸਿੰਘ ਠੰਡਲ ਨੇ ਵੀ ਆਪਣੀ ਕੰਪੇਨ ਨੂੰ ਬੂਸਟ ਅਪ ਕੀਤਾ ਤੇ ਸਥਿਤੀਆਂ ਡਾਵਾਂਡੋਲ ਹੋ ਗਈਆਂ ਨੇ। ਅਕਾਲੀ ਦਲ ਦੀ ਵੋਟ ਲਗਭਗ ਸੋਹਣ ਸਿੰਘ ਠੰਡਲ ਦੇ ਨਾਲ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਕੁਛ ਕੁ ਉਹਦਾ ਹਿੱਸਾ ਜਿਹੜਾ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਵੰਡਦਾ ਹੋਇਆ ਵਿਖਾਈ ਦੇ ਰਿਹਾ। ਭਾਜਪਾ ਦੀ ਜਿਹੜੀ ਚਾਰ ਪੰਜ ਹਜ਼ਾਰ ਵੋਟ ਆ, ਉਹ ਆਪਣੀ ਥਾਂ ਤੇ ਪੈਂਦੀ ਹੋਈ ਵਿਖਾਈ ਦੇ ਰਹੀ ਹੈ। ਐਕਸਟਰਾ ਵੋਟ ਭਾਜਪਾ ਫਿਲਹਾਲ ਗ੍ਰੈਬ ਕਰਦੀ ਹੋਈ, ਇਕੱਠਾ ਕਰਦੀ ਹੋਈ ਨਜ਼ਰ ਨਹੀਂ ਆਉਂਦੀ। ਕਾਂਗਰਸ ਦੀ ਕੰਪੇਨ ਇੱਕੋ ਲਖਤ ਅੱਪ ਗਈ ਹੈ। ਕਾਂਗਰਸ ਨੇ ਆਪਣੇ ਵੱਡੇ ਆਗੂ ਝੋਕ ਤੇ, ਖਾਸ ਕਰਕੇ ਰਾਣਾ ਗੁਰਜੀਤ ਸਿੰਘ ਨੇ ਕੰਪੇਨ ਆਪਣੇ ਹੱਥ 'ਚ ਲਈ, ਜਦੋਂ ਉਸ ਤੋਂ ਬਾਅਦ ਚੀਜ਼ਾਂ ਬਦਲਣੀਆਂ ਸ਼ੁਰੂ ਹੋ ਗਈਆਂ। ਬੜੀ ਜੀ ਜਾਨ ਲਾ ਕੇ ਕੰਪੇਨ ਕੀਤੀ ਗਈ। ਪ੍ਰਤਾਪ ਸਿੰਘ ਬਾਜਵਾ ਕੰਪੇਨ 'ਚ ਨੱਠ ਗਏ ਤੇ ਚਰਨਜੀਤ ਸਿੰਘ ਚੰਨੀ ਵੀ ਗੇੜੇ ਮਾਰੇ। ਚੰਨੀ ਦੇ ਗੇੜਿਆਂ ਨੇ ਕਾਂਗਰਸ ਨੂੰ ਵੱਡਾ ਹੁਲਾਰਾ ਦਿੱਤਾ, ਪਰ ਗੱਲ ਜਿਹੜੀ ਇਹ ਹੈ ਕਿ ਸਭ ਕਾਸਾ ਦੇ ਕਰਨ ਦੇ ਬਾਵਜੂਦ ਕਾਂਗਰਸ ਇਸ ਸਮੇਂ ਇਸ ਸਥਿਤੀ 'ਚ ਨਹੀਂ ਹੈ ਕਿ ਉਹ ਜਿੱਤ ਸਕੇ।
ਹਾਲੇ ਵੀ ਕਲੋਜ਼ ਫਾਈਟ ਦੇ ਅੰਦਰ ਇਸ਼ਾਂਕ ਚੱਬੇਵਾਲ ਹੱਥ ਡੇਢ ਹੱਥ ਅੱਗੇ ਚੱਲ ਰਹੇ ਨੇ। ਕਾਰਨ ਉਹਦੇ ਕਈ ਨੇ। ਇੱਕ ਤਾਂ ਕਾਂਗਰਸ ਦੀ ਕੰਪੇਨ ਦਾ ਲੇਟ ਗੇਅਰ ਅਪ ਹੋਣਾ, ਉਮੀਦਵਾਰ ਬਾਰੇ ਸੰਸ਼ਾ ਜਿਹੜਾ ਲਗਾਤਾਰ ਬਰਕਰਾਰ ਰਹਿਣਾ ਤੇ ਜਦੋਂ ਉਮੀਦਵਾਰ ਤੈਅ ਹੋਣਾ ਤਾਂ ਬਾਹਰੋਂ ਲਿਆ ਕੇ ਉਮੀਦਵਾਰ ਦਿੱਤਾ ਜਾਣਾ, ਇਹ ਚੀਜ਼ਾਂ ਜਿਹੜੀਆਂ ਨੇ ਉੱਥੇ ਨਜ਼ਰ ਆਈਆਂ। ਪਰ ਫਿਰ ਵੀ ਕਾਂਗਰਸ ਬਹੁਤ ਸੋਹਣਾ ਜਿਹੜਾ ਕਵਰ ਅਪ ਕਰ ਰਹੀ ਹੈ, ਦੇਖਦੇ ਆ ਕਿ ਅਖੀਰ ਤੱਕ ਕਰ ਪਾਉਂਦੀ ਹੈ ਕਿ ਨਹੀਂ। ਪਰ ਫਿਲਹਾਲ ਦੀ ਘੜੀ ਇਸ਼ਾਂਕ ਚੱਬੇਵਾਲ ਚੱਬੇਵਾਲ ਵਿਧਾਨ ਸਭਾ ਦੀ ਜ਼ਿਮਨੀ ਚੋਣ 'ਚ ਡੇਢ ਹੱਥ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਫਾਈਟ ਬਹੁਤ ਕਲੋਜ਼ ਹੈ। ਇਸ਼ਾਂਕ ਚੱਬੇਵਾਲ ਦੇ ਹੱਕ 'ਚ ਉਹਨਾਂ ਦੇ ਪਿਓ ਵੱਲੋਂ ਕਰਾਏ ਗਏ ਕੰਮ, ਉਹਨਾਂ ਦੇ ਪਿਤਾ ਰਾਜਕੁਮਾਰ ਚੱਬੇਵਾਲ ਵੱਲੋਂ ਕਰਾਏ ਗਏ ਕੰਮ ਤੇ ਉਹਨਾਂ ਦੇ ਨਿੱਜੀ ਕੰਟੈਕਟਸ ਤੇ ਆਮ ਆਦਮੀ ਪਾਰਟੀ ਦੀ ਵੋਟ ਉਹਨਾਂ ਨੂੰ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਨੁਕਸਾਨ ਉਹਨਾਂ ਨੂੰ ਕੀ ਹੈ? ਇੱਕ ਤਾਂ ਜਦੋਂ ਤੁਸੀਂ ਤੁਸੀਂ ਇਹ ਗੱਲ ਸਮਝਣ ਲੱਗ ਜਾਓ ਨਾ ਕਿ ਕੰਪੇਨ ਹਿੱਲ ਗਈ, ਤੁਹਾਡੀ ਹਿੱਲ ਚੁੱਕੀ ਹੈ, ਤਾਂ ਤੁਸੀਂ ਫਿਰ ਉਰਲੀਆਂ ਪਰਲੀਆਂ ਮਾਰਨ ਲੱਗ ਜਾਂਦੇ ਹੋ। ਹੁਣ ਕਾਂਗਰਸੀ ਕਹਿੰਦੇ ਆ ਕਿ ਚੱਬੇਵਾਲ ਇਹ ਪ੍ਰਚਾਰ ਕਰ ਰਹੇ ਨੇ ਕਿ ਮੈਂ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ 'ਚ ਹੀ ਵਾਪਸ ਆ ਜਾਣਾ, ਫਿਰ ਤੁਸੀਂ ਕਾਂਗਰਸ ਨੂੰ ਕਿਉਂ ਵੋਟ ਪਾਉਂਦੇ ਹੋ? ਜੇ ਇਹ ਗੱਲ ਸੱਚ ਹੈ ਤਾਂ ਇਹ ਸੱਚ ਵੀ ਹੈ, ਇਹ ਦੇਖਣ ਨੂੰ ਮਿਲ ਰਹੀ ਹੈ ਹਲਕੇ ਦੇ ਅੰਦਰ, ਤਾਂ ਇਹ ਕਾਫੀ ਚੀਜ਼ਾਂ ਨੂੰ ਕਲੀਅਰ ਕਰਦੀ ਹੈ ਕਿ ਸਥਿਤੀਆਂ ਪਹਿਲਾਂ ਵਾਲੀਆਂ ਨਹੀਂ ਰਹੀਆਂ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਲਈ ਦਲ ਬਦਲੀ ਇੱਕ ਵੱਡਾ ਨੁਕਸਾਨ ਜਿਹੜਾ ਉੱਥੇ ਬਣੀ ਹੋਈ ਹੈ ਤੇ ਆਮ ਆਦਮੀ ਪਾਰਟੀ ਦਾ ਕੋਰ ਵੋਟਰ ਵੀ ਖੁੱਲ੍ਹ ਕੇ ਤੁਰਦਾ ਹੋਇਆ ਚੱਬੇਵਾਲ 'ਚ ਨਜ਼ਰ ਨਹੀਂ ਆਉਂਦਾ, ਇਹ ਵੀ ਇੱਕ ਨੁਕਸਾਨ ਹੈ। ਪਰ ਫਿਰ ਵੀ ਜਿਹੜਾ ਇੱਕ ਮਾਹੌਲ ਬੰਦੀ ਹੁੰਦੀ ਹੈ ਉਹਦੇ ਵਿੱਚ ਇਸ਼ਾਂਕ ਚੱਬੇਵਾਲ ਕਾਮਯਾਬ ਹੋਏ ਆ ਤੇ ਉਹ ਫਿਲਹਾਲ ਅੱਗੇ ਚੱਲ ਰਿਹਾ। ਦੂਜੀ ਗੱਲ, ਨਾਲ ਲੱਗਦੀ ਡੇਰਾ ਬਾਬਾ ਨਾਨਕ ਹਲਕਾ ਜਾਂ ਨਾਲ ਲੱਗਦਾ ਨਿਬੇੜਦੇ ਚੱਲਦੇ ਆ। ਡੇਰਾ ਬਾਬਾ ਨਾਨਕ ਇਸ ਸਥਿਤੀਆਂ ਦਿਨ ਪ੍ਰਤੀ ਦਿਨ ਬਦਲ ਰਹੀਆਂ ਨੇ। ਅਕਾਲੀ ਦਲ ਤਾਂ ਖੁੱਲ੍ਹ ਕੇ ਨੰਗਾ ਚਿੱਟਾ ਹੋ ਕੇ ਆਮ ਆਦਮੀ ਪਾਰਟੀ ਦੀ ਪਿੱਠ ਤੇ ਆ ਚ ਪਹੁੰਚਿਆ ਹੈ। ਅਕਾਲੀ ਦਲ ਨੇ ਅੰਦਰ ਖਾਤੇ ਸਮਰਥਨ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੂੰ ਜਿਹੜਾ ਸਮਰਥਨ ਦੇਵਾਂਗੇ। ਉਸਨੇ ਕਾਂਗਰਸ ਦੇ ਕੈਲਕੂਲੇਸ਼ਨਾਂ ਨੂੰ ਹਿਲਾ ਕੇ ਰੱਖਤਾ। ਆਮ ਆਦਮੀ ਪਾਰਟੀ ਦੇ ਪਲੱਸ ਜਿਹੜੇ ਪੁਆਇੰਟ ਡਿਸਕਸ ਕਰ ਲਈ, ਕਿਉਂਕਿ ਗੁਰਦੀਪ ਸਿੰਘ ਰੰਧਾਵਾ ਉਹਨਾਂ ਦੇ ਉਮੀਦਵਾਰ ਨੇ, ਦੂਜੀ ਵਾਰ ਇੱਥੋਂ ਇਲੈਕਸ਼ਨ ਲੜ ਰਹੇ ਨੇ, ਪਹਿਲਾਂ ਤੀਜੇ ਨੰਬਰ ਤੇ ਰਹੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਪੈਂਤੀ ਛੱਤੀ ਹਜ਼ਾਰ ਵੋਟ ਉਹਨਾਂ ਨੂੰ ਪਈ ਸੀ ਮੇਰੇ ਖਿਆਲ 'ਚ, ਤੇ ਉਹ ਬੜੀ ਕਲੋਜ਼ ਫਾਈਟ ਦੇ ਅੰਦਰ ਸਥਿਤੀਆਂ ਨੂੰ ਲੈ ਜਾ ਚੁੱਕੇ ਨੇ। ਪਹਿਲਾਂ ਇੱਥੇ ਵੀ ਇਹੀ ਲੱਗਦਾ ਸੀ ਕਿ ਸੁਖਜਿੰਦਰ ਸਿੰਘ ਰੰਧਾਵਾ ਠੀਕ ਠਾਕ ਮਾਰਜਨ ਨਾਲ, ਉਹਨਾਂ ਦੀ ਧਰਮ ਪਤਨੀ ਬੀਬਾ ਜਤਿੰਦਰ ਕੌਰ ਰੰਧਾਵਾ ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਅੱਗੇ ਚੱਲ ਰਹੇ ਨੇ, ਪਰ ਸਥਿਤੀਆਂ ਬਦਲੀਆਂ। ਸੁਖਜਿੰਦਰ ਸਿੰਘ ਰੰਧਾਵਾ ਨੇ ਗੈਂਗਸਟਰਾਂ ਦੀਆਂ ਧਮਕੀਆਂ ਦੀ ਗੱਲ ਕਹੀ, ਇਹ ਗੱਲ ਵੀ ਕਿਤੇ ਨਾ ਕਿਤੇ ਦੀ ਗਰਾਊਂਡ ਤੇ ਦੇਖਣ ਨੂੰ ਮਿਲੀ ਹੈ ਕਿ ਗੈਂਗਸਟਰਾਂ ਦੇ ਵੱਲੋਂ ਫੋਨ ਫਾਨ ਘੁਮਾਏ ਗਏ। ਦੂਜੀ ਗੱਲ ਇਹ ਹੈ ਕਿ ਪ੍ਰਸ਼ਾਸਨ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਨਿੱਤਰਦਾ ਹੋਇਆ ਵਿਖਾਈ ਦੇ ਰਿਹਾ ਹੈ। ਆਮ ਆਦਮੀ ਪਾਰਟੀ ਢਾਈ ਸਾਲ ਦਾ ਜਿਹੜਾ ਸ਼ੁਨਸ਼ਨਾ ਦਿਖਾ ਰਹੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਵੋਟ ਇੱਧਰ ਆਇਆ ਤੇ ਅਕਾਲੀ ਦਲ ਦਾ ਵੋਟ ਆਇਆ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਫਾਈਟ ਦੇ ਅੰਦਰ ਹੈ। ਰਵੀ ਕਰਨ ਸਿੰਘ ਕਾਹਲੋਂ ਜੋ ਕਿ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਨੂੰ ਆਸ ਹੈ ਕਿ ਜਿਹੜਾ ਹਲਕੇ ਦਾ ਹਿੰਦੂ ਵੋਟ ਹੈ ਪਲੱਸ ਜਿਹੜਾ ਉਹਨਾਂ ਦਾ ਨਿੱਜੀ ਵੋਟ ਹੈ ਤੇ ਕੁਝ ਅਕਾਲੀ ਦਲ ਦਾ ਵੋਟ ਹੈ ਉਹ ਆ ਜਾਏਗਾ। ਅਕਾਲੀ ਦਲ ਦੇ ਵੋਟ ਬਾਰੇ ਦੱਸਦਾ ਚੱਲਾਂ ਕਿ ਅਕਾਲੀ ਦਲ ਦਾ ਵੋਟ ਜਿਹੜਾ ਉਹ ਤਿੰਨ ਧਿਰਾਂ 'ਚ ਵੰਡਿਆ ਗਿਆ। ਰਵੀ ਕਰਨ ਕਾਹਲੋਂ ਕੰਨੀ, ਗੁਰਦੀਪ ਸਿੰਘ ਰੰਧਾਵਾ ਵੱਲ ਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਬੀਬਾ ਜਤਿੰਦਰ ਕੌਰ ਰੰਧਾਵਾ ਵੱਲ, ਯਾਨੀ ਕਿ ਜੱਟ ਮੁੱਖ ਜਿਹੜਾ ਅਕਾਲੀ ਦਲ ਦਾ ਵੋਟ ਆ ਉਹ ਇੱਕ ਥਾਵੇਂ ਨਹੀਂ ਜਾ ਰਿਹਾ। ਇਹ ਗੱਲ ਤੁਹਾਨੂੰ ਕਲੀਅਰ ਕਰਦੇ ਚੱਲੀਏ। ਦੂਜੀ ਗੱਲ ਇਹ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਪਲੱਸ ਪੁਆਇੰਟ ਕੀ ਨੇ। ਸੁਖਜਿੰਦਰ ਸਿੰਘ ਰੰਧਾਵਾ ਦੇ ਚੀਜ਼ਾਂ ਜੇਕਰ ਤੇਰਾਂ ਮਈ ਨੂੰ, ਮਾਫ ਕਰਨਾ, ਜੇਕਰ ਤੇਰਾਂ ਨਵੰਬਰ ਨੂੰ ਵੋਟਾਂ ਪੈਂਦੀਆਂ ਤਾਂ ਕਾਫੀ ਫੇਵਰੇਬਲ ਸੀਗੀਆਂ। ਉਸ ਤੋਂ ਬਾਅਦ ਸਥਿਤੀਆਂ ਡਾਵਾਂਡੋਲ ਹੋਈਆਂ, ਮੁੱਖ ਮੰਤਰੀ ਆਏ, ਕੇਜਰੀਵਾਲ ਆਏ, ਉਸ ਤੋਂ ਇਲਾਵਾ ਪਾਰਟੀ ਨੇ ਗੇਅਰ ਅਪ ਕੀਤਾ, ਪਰ ਕੁੱਲ ਬਟਾ ਜਮਾ ਇਹਦਾ ਇਹੀ ਹੈ ਕਿ ਆਮ ਆਦਮੀ ਪਾਰਟੀ ਆਪਣੀ ਫਾਈਟ ਨੂੰ ਕਲੋਜ਼ ਤਾਂ ਲਿਜਾ ਚੁੱਕੀ ਹੈ, ਪਰ ਹਾਲੇ ਵੀ ਉਹ ਕਹਿ ਨਹੀਂ ਸਕਦੀ ਕਿ ਅਸੀਂ ਜਿੱਤ ਰਹੇ ਹਾਂ। ਸੁਖਜਿੰਦਰ ਸਿੰਘ ਰੰਧਾਵਾ ਨੂੰ ਨੁਕਸਾਨ ਜਿਹੜਾ ਹੋ ਰਿਹਾ ਉਹ ਹੋ ਰਿਹਾ ਕਿ ਜਿਹੜੀ ਕਲਾਨੌਰ ਹੈ, ਆਪਣਾ ਡੇਰਾ ਬਾਬਾ ਨਾਨਕ ਹੈ ਤੇ ਜਿਹੜਾ ਧਿਆਨਪੁਰ ਹੈ, ਜਿਹੜਾ ਇਸ ਬੈਲਟ ਦਾ ਹਿੰਦੂ ਹੈ ਉਹ ਬੀਜੇਪੀ ਵੱਲ ਨੂੰ ਡਿਕਲਾਈਨ ਹੋਇਆ। ਉਹ ਪਹਿਲਾਂ ਕਾਂਗਰਸ ਨੂੰ ਹੀ ਵੋਟ ਪਾਉਂਦਾ ਸੀ, ਉਹ ਬੀਜੇਪੀ ਨੂੰ ਵੋਟ ਨਹੀਂ ਸੀ ਪਾਉਂਦਾ। ਬੀਜੇਪੀ ਹੁੰਦੀ ਉਹ ਨਹੀਂ ਸੀ ਤਾਂ ਵੋਟ ਕਿਹਨੂੰ ਪਾਉਣੀ, ਉਹ ਕਾਂਗਰਸ ਨੂੰ ਵੋਟ ਪਾਉਂਦਾ ਸੀ। ਉਹਦੇ ਵਿੱਚ ਡਿਵਾਈਡ ਹੈ, ਡਿਵਾਈਡ ਕਾਫੀ ਵੱਡੀ ਹੈ। ਬੀਜੇਪੀ ਵੱਲ ਨੂੰ ਅੱਸੀ ਪਰਸੈਂਟ ਦੀ ਡਿਵਾਈਡ ਹੈ, ਕਾਂਗਰਸ ਵੱਲ ਨੂੰ ਵੀਹ ਪੰਦਰਾਂ ਵੀਹ ਪਰਸੈਂਟ ਦੀ, ਪੰਜ ਪਰਸੈਂਟ ਉੱਧਰ ਹੈ। ਇਹ ਨੁਕਸਾਨ ਜਿਹੜਾ ਉਹਨਾਂ ਨੂੰ ਹੋ ਰਿਹਾ। ਦੂਜਾ ਉਹਨਾਂ ਨੂੰ ਨੁਕਸਾਨ ਇਹ ਵੀ ਹੋ ਰਿਹਾ ਕਿ ਜਿਹੜੇ ਉਹ ਪ੍ਰਸ਼ਾਸਨ ਜਿਸ ਹਿਸਾਬ ਦੇ ਨਾਲ ਕੰਮ ਕਰ ਰਿਹਾ ਤੇ ਜਿਹੜੀ ਵੇਵ ਇੱਕ ਵਾਰ ਬਣੀ ਸੀ ਉਹ ਥੋੜੀ ਢਿੱਲੀ ਪੈ ਗਈ, ਇਹ ਉਹਨਾਂ ਨੂੰ ਨੁਕਸਾਨ। ਹੁਣ ਉਹਨਾਂ ਨੂੰ ਫਾਇਦਾ ਕੀ ਹੋ ਰਿਹਾ? ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਕ ਆਪਣੀ ਛਵੀ ਦਾ, ਲਗਭਗ ਦਸ ਚੋਣਾਂ ਉਹਨਾਂ ਹਲਕਿਆਂ ਦੇ ਵਿੱਚੋਂ ਸੁਖਜਿੰਦਰ ਸਿੰਘ ਰੰਧਾਵਾ ਜਾਂ ਉਹਨਾਂ ਦਾ ਪਰਿਵਾਰ ਲੜ ਚੁੱਕਿਆ ਹੈ, ਉਹਦਾ ਉਹਨਾਂ ਨੂੰ ਫਾਇਦਾ ਹੋ ਰਿਹਾ। ਲੋਕਾਂ ਦੇ ਨਾਲ ਕੰਟੈਕਟਸ, ਪੰਚਾਇਤੀ ਚੋਣਾਂ ਦੇ ਦੌਰਾਨ ਨਿਭਾਈ ਗਈ ਉਹਨਾਂ ਦੀ ਭੂਮਿਕਾ, ਵਿਰੋਧੀਆਂ ਨੂੰ ਵੀ ਸਮਰਥਨ ਦੇਣਾ, ਅਕਾਲੀ ਸਰਪੰਚ ਨੂੰ ਵੀ ਸਮਰਥਨ ਦੇ ਦੇਣਾ, ਕਾਂਗਰਸੀ ਨੂੰ ਵੀ ਦੇ ਦੇਣਾ, ਆਪ ਵਾਲੇ ਨੂੰ ਵੀ ਸਮਰਥਨ ਦੇ ਦੇਣਾ, ਜਿੱਥੇ ਗੁਰਦੀਪ ਸਿੰਘ ਰੰਧਾਵਾ ਦਾ ਵਿਰੋਧੀ ਬੰਦਾ ਖੜਾ ਆ, ਤਾਂ ਉਹਨੇ ਚੀਜ਼ਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਫੇਵਰੇਬਲ ਕਰਤੀਆਂ। ਆਮ ਆਦਮੀ ਪਾਰਟੀ ਨੂੰ ਇੱਕ ਨੁਕਸਾਨ ਉੱਥੇ ਹੋਏ ਹੋ ਰਿਹਾ ਕਿ ਕਿਸਾਨੀ ਦੀ ਜੋ ਦੁਰਦਸ਼ਾ ਹੋਈ ਇਸ ਸੀਜ਼ਨ ਦੇ ਵਿੱਚ ਉਹ ਵੱਡੀ ਜੜ੍ਹਾਂ 'ਚ ਬੈਠ ਰਹੀ ਹੈ ਤੇ ਸਥਾਪਤੀ ਵਿਰੋਧੀ ਲਹਿਰ ਜਿਹੜੀ ਹੈ ਉਹ ਵੀ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ 'ਚ ਬੈਠਣ ਦਾ ਕੰਮ ਕਰ ਰਹੀ ਹੈ ਤੇ ਇਹਦਾ ਫਾਇਦਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਹੋ ਰਿਹਾ। ਮੇਜਰ ਫਾਈਟ ਸੁਖਜਿੰਦਰ ਸਿੰਘ ਰੰਧਾਵਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ ਤੇ ਸੁਖਜਿੰਦਰ ਸਿੰਘ ਰੰਧਾਵਾ ਅੱਜ ਦੀ ਘੜੀ 'ਚ ਅੱਧੇ ਤੋਂ ਪੌਣਾ ਹੱਥ ਅੱਗੇ ਜਿਹੜਾ ਉਹ ਚੱਲਦੇ ਹੋਏ ਵਿਖਾਈ ਦੇ ਰਿਹਾ। ਲਮਸਲਮ ਆਪਾਂ ਗਿੱਦੜਬਾਹੇ ਚੱਲਦੇ ਆ, ਇਹੀ ਸਥਿਤੀ ਗਿੱਦੜਬਾਹੇ ਦੀ ਹੈ। ਗਿੱਦੜਬਾਹੇ ਦੇ ਅੰਦਰ ਮੁੱਖ ਰੂਪ 'ਚ ਫਾਈਟ ਹੈ ਜਿਹੜੀ, ਮੁੱਖ ਰੂਪ ਦੇ ਵਿੱਚ ਮੁਕਾਬਲਾ ਜਿਹੜਾ ਉਹ ਕਾਂਗਰਸ ਦੀ ਅੰਮ੍ਰਿਤਾ ਵੜਿੰਗ ਤੇ ਆਮ ਆਦਮੀ ਪਾਰਟੀ ਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਵਿਚਕਾਰ ਹੈ। ਇਸ ਮੁਕਾਬਲੇ ਦੇ ਵਿੱਚ ਕਈ ਰੋਚਕ ਤੱਥ ਨੇ। ਜੇਕਰ ਅਧਿਐਨ ਕਰੀਏ, ਜੇਕਰ ਗਿੱਦੜਬਾਹੇ ਹਲਕੇ ਨੂੰ ਮੈਂ ਫਿਰ ਕੇ ਦੇਖਿਆ, ਕਈ ਪਿੰਡਾਂ 'ਚ ਗਏ ਆ, ਮੰਡੀ 'ਚ ਗਏ ਆ, ਤਾਂ ਇਹ ਚੀਜ਼ ਸਪਸ਼ਟ ਹੈ ਕਿ ਪਿੰਡਾਂ ਦੇ ਵਿੱਚ ਨੈਕ ਟੂ ਨੈਕ ਫਾਈਟ ਹੈ ਡਿੰਪੀ ਢਿੱਲੋਂ ਤੇ ਬੀਬਾ ਅੰਮ੍ਰਿਤਾ ਵੜਿੰਗ ਦੇ ਲਈ। ਮਨਪ੍ਰੀਤ ਸਿੰਘ ਬਾਦਲ ਇਹਨਾਂ ਦੇ ਵਿੱਚ ਘੁਸਣ ਦੀ ਕੋਸ਼ਿਸ਼ ਕਰਦੇ ਨੇ, ਕਰ ਰਹੇ ਨੇ ਤੇ ਉਹ ਠੀਕ ਠਾਕ ਵੋਟ ਲੈ ਜਾਣਗੇ। ਇਹ ਇੰਨੀ ਕੁ ਮਨਪ੍ਰੀਤ ਸਿੰਘ ਬਾਰੇ ਗੱਲ ਹੈਗੀ ਹੈ।
ਪਿੰਡਾਂ ਦੇ ਵਿੱਚ ਜਿਹੜੀ ਫਾਈਟ ਆ ਉਹ ਬਰਾਬਰ ਆ ਜਾਂਦੀ ਹੈ, ਉਹਦੇ ਵਿੱਚ ਫਿਲਹਾਲ ਦੀ ਘੜੀ ਕੋਈ ਬਹੁਤਾ ਉਤਰਾਅ ਚੜ੍ਹਾਅ ਨਜ਼ਰ ਨਹੀਂ ਆ ਰਿਹਾ, ਪਰ ਬੀਤੇ ਦੋ ਤਿੰਨ ਦਿਨਾਂ ਤੋਂ ਚੀਜ਼ਾਂ ਕਾਫੀ ਬਦਲੀਆਂ ਨੇ। ਸ਼ਹਿਰ ਦੇ ਵਿੱਚ, ਯਾਨੀ ਕਿ ਜਿਹਨੂੰ ਗਿੱਦੜਬਾਹਾ ਮੰਡੀ ਕਿਹਾ ਜਾਂਦਾ ਹੈ, ਮੰਡੀ ਦੇ ਅੰਦਰ ਸਥਿਤੀਆਂ ਕਾਂਗਰਸ ਦੇ ਹੱਕ 'ਚ ਨਹੀਂ। ਉੱਥੇ ਮੰਡੀ ਦੇ ਅੰਦਰ ਆਵਾਜ਼ ਆ ਰਹੀ ਹੈ, ਸ਼ਰੇਆਮ ਆ ਰਹੀ ਹੈ, ਨੰਗੀ ਚਿੱਟੀ ਆਵਾਜ਼ ਆ ਰਹੀ ਹੈ ਡਿੰਪੀ ਢਿੱਲੋਂ ਦੀ, ਤੇ ਇਹ ਚੀਜ਼ਾਂ ਡਿੰਪੀ ਢਿੱਲੋਂ ਦੇ ਹੱਕ 'ਚ ਬੈਠਦੀਆਂ ਨੇ, ਕਿਉਂਕਿ ਪਹਿਲਾਂ ਰਵਾਇਤੀ ਤੌਰ ਦੇ ਉੱਤੇ ਜਿਹੜਾ ਗਿੱਦੜਬਾਹਾ ਮੰਡੀ ਆ ਪਿਛਲੀਆਂ ਤਿੰਨ ਚੋਣਾਂ ਦੇ ਵਿੱਚ ਉਹ ਰਾਜਾ ਵੜਿੰਗ ਦੇ ਹੱਕ 'ਚ ਭੁਗਤਦਾ ਆ ਰਿਹਾ ਹੈ। ਹੁਣ ਇਹਦੇ ਕਈ ਪਰਸਪੈਕਟ ਨੇ। ਇੱਕ ਪਰਸਪੈਕਟ ਤਾਂ ਇਹ ਹੈ ਕਿ ਜੋ ਮੰਡੀ ਦਾ ਮਹਾਜਨ ਵਰਗ ਬੋਲ ਰਿਹਾ ਕਿ ਉਹ ਉਵੇਂ ਭੁਗਤੂਗਾ। ਹੁਣ ਉੱਥੇ ਮੈਨੂੰ ਇੱਕ ਸੱਜਣ ਮਿਲੇ ਗਿੱਦੜਬਾਹਾ ਮੰਡੀ ਦੇ ਵਿੱਚ ਆੜ੍ਹਤੀ ਦੀ ਦੁਕਾਨ ਤੇ, ਉਹ ਕਹਿੰਦੇ ਕਿ ਵੀ ਕੁਝ ਲੋਕ ਅਜਿਹੇ ਨੇ ਜਿਹੜੇ ਸਾਰਾ ਦਿਨ ਡਿੰਪੀ ਢਿੱਲੋਂ ਦੇ ਨਾਲ ਫਿਰਦੇ ਨੇ, ਸ਼ਾਮ ਨੂੰ ਜਾ ਕੇ ਮਨਪ੍ਰੀਤ ਸਿੰਘ ਦੇ ਗੋਡੇ ਬਹਿ ਜਾਂਦੇ ਆ, ਮਨਪ੍ਰੀਤ ਸਿੰਘ ਬਾਦਲ ਦੇ। ਤੇ ਇਹੀ ਸਥਿਤੀਆਂ ਰਾਜਾ ਵੜਿੰਗ ਬਾਰੇ ਨੇ। ਤੇ ਜੇ ਇਸ ਤਰ੍ਹਾਂ ਨਾਲ ਜਿਹੜੀ ਆਵਾਜ਼ ਆ ਰਹੀ ਉਹ ਟਰਾਂਸਲੇਟ ਨਹੀਂ ਹੁੰਦੀ ਤਾਂ ਡਿੰਪੀ ਢਿੱਲੋਂ ਲਈ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ। ਅਕਾਲੀ ਦਲ ਦਾ ਵੋਟ ਜਿਹੜਾ ਆਮ ਵਰਕਰ ਹੈ ਅਕਾਲੀ ਦਲ ਦਾ, ਉਹ ਜਾ ਰਿਹਾ ਹੈ ਡਿੰਪੀ ਢਿੱਲੋਂ ਦੇ ਨਾਲ, ਪਰ ਜਿਹੜਾ ਜਥੇਦਾਰ ਨੇ ਅਕਾਲੀ ਦਲ ਦੇ ਜਾਂ ਸੈਕੰਡ ਟੀਅਰ ਦੀ ਲੀਡਰਸ਼ਿਪ ਹੈ ਜਾਂ ਫਸਟ ਟੀਅਰ ਦੀ ਲੀਡਰਸ਼ਿਪ ਹੈ ਗਿੱਦੜਬਾਹਾ ਹਲਕੇ ਦੀ, ਉਹ ਚਾਹੁੰਦੇ ਆ ਕਿ ਅਸੀਂ ਮਨਪ੍ਰੀਤ ਨਾਲ ਜਾਈਏ। ਫਿਲਹਾਲ ਇਹ ਉਡੀਕ ਕੀਤੀ ਜਾ ਰਹੀ ਹੈ ਕਿ ਹਾਈ ਕਮਾਂਡ ਕੀ ਦਿਸ਼ਾ ਨਿਰਦੇਸ਼ ਦਿੰਦੀ ਹੈ, ਕਿਉਂਕਿ ਜਿਸ ਪ੍ਰਕਾਰ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਆਈਆਂ ਉਹ ਚੀਜ਼ਾਂ ਸਪਸ਼ਟ ਨੇ। ਪਰ ਪਿੰਡਾਂ ਦੇ ਵਿੱਚ ਇੱਕ ਵਰਗ ਐਸਾ ਬਣ ਚੁੱਕਿਆ ਜਿਹੜਾ ਕਿ ਰਾਜਾ ਵੜਿੰਗ ਨੂੰ ਵੇਖ ਕੇ ਉਹਨੂੰ ਪਸੰਦ ਹੀ ਨਹੀਂ ਹੈ ਰਾਜਾ ਵੜਿੰਗ ਜਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹ ਇੱਕ ਚੀਜ਼ ਜਿਹੜੀ ਆ ਉਹ ਨੁਕਸਾਨਦੇਹ ਕਾਂਗਰਸ ਦੇ ਲਈ ਹੋ ਰਹੀ ਹੈ। ਕਾਂਗਰਸ ਦੇ ਲਈ ਫਾਇਦੇ ਦੀਆਂ ਚੀਜ਼ਾਂ ਇਹ ਨੇ ਕਿ ਕਾਂਗਰਸ ਇੱਕ ਤਾਂ ਰਾਜਾ ਵੜਿੰਗ ਵੱਲੋਂ ਜੋ ਸ਼ਹਿਰ ਦੇ ਅੰਦਰ ਕੰਮਕਾਰ ਕਰਾਏ ਗਏ, ਇਹ ਰਾਜਾ ਵੜਿੰਗ ਦੇ ਫੇਵਰੇਬਲ ਚੀਜ਼ਾਂ ਹੈਗੀਆਂ ਨੇ। ਮਹਾਜਨ ਵਰਗ ਦੇ ਅੰਦਰ ਰਾਜਾ ਵੜਿੰਗ ਪ੍ਰਤੀ ਹਮਦਰਦੀ ਹੈ, ਕਿਉਂਕਿ ਉਹਨਾਂ ਨੇ ਅਕਾਲੀਆਂ ਦੇ ਵਾਂਗੂ ਗੁੰਡਾਗਰਦੀ ਜਿਹੜੀ ਹੋਈ ਹਲਕੇ ਦੇ ਵਿੱਚ ਅਕਾਲੀ ਦਲ ਦੇ ਰਜ਼ੀਮ ਦੇ ਦੌਰਾਨ, ਉਹ ਅਜਿਹਾ ਨਹੀਂ ਕੀਤਾ। ਇਹ ਚੀਜ਼ਾਂ ਜਿਹੜੀਆਂ ਨੇ ਉਹ ਸਪਸ਼ਟ ਨੇ। ਤੇ ਅੰਮ੍ਰਿਤਾ ਵੜਿੰਗ ਉਮੀਦਵਾਰ ਜਿਹੜਾ ਬਹੁਤ ਇਫੈਕਟ ਕਰ ਰਿਹਾ। ਅੰਮ੍ਰਿਤਾ ਵੜਿੰਗ ਬੜੇ ਔਰਤਾਂ ਦੇ ਅੰਦਰ, ਮਹਿਲਾ ਵੋਟਰ ਦੇ ਅੰਦਰ ਅੰਮ੍ਰਿਤਾ ਵੜਿੰਗ ਪ੍ਰਤੀ ਇੱਕ ਕਰੰਟ ਹੈ, ਇੱਕ ਚੰਗਿਆੜੀ ਹੈ ਜਿਹੜੀ ਕਿ ਸਪਸ਼ਟ ਦਿਖਦੀ ਹੈ। ਮੈਨੂੰ ਇੰਜ ਲੱਗਦਾ ਕਿ ਅੰਦਰ ਖਾਤੇ ਮਹਿਲਾਵਾਂ ਦੀ ਵੋਟ ਦਾ ਇੱਕ ਵੱਡਾ ਚੰਕ ਉਹਨਾਂ ਨੂੰ ਜਾ ਸਕਦਾ। ਦਲਿਤ ਵੋਟ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਸਿੱਧੀ ਸਿੱਧੀ ਸੰਨ ਲਾ ਰਹੇ ਨੇ, ਜਿਹਦਾ ਕਾਂਗਰਸ ਨੂੰ ਨੁਕਸਾਨ ਹੋ ਰਿਹਾ। ਡਿੰਪੀ ਢਿੱਲੋਂ ਡਿੰਪੀ ਢਿੱਲੋਂ ਨੂੰ ਮੰਡੀ ਦੇ ਵਿੱਚ ਆਵਾਜ਼ ਆ ਰਹੀ ਹੈ। ਡਿੰਪੀ ਢਿੱਲੋਂ ਦੇ ਪ੍ਰਤੀ ਕੋਈ ਹੋਰ ਚੀਜ਼ ਨਹੀਂ ਕੰਮ ਕਰ ਰਹੀ। ਉਹਨਾਂ ਦੇ ਹੱਕ 'ਚ ਇੱਕੋ ਹੀ ਚੀਜ਼ ਅੱਜ ਦੀ ਡੇਟ ਦੇ ਵਿੱਚ, ਉਹ ਇਹ ਹੈ ਕਿ ਉਹ ਦੋ ਵਾਰ ਇਲੈਕਸ਼ਨ ਹਾਰ ਗਏ, ਪਿਛਲੀ ਵਾਰ ਗਿਆਰਾਂ ਸੌ ਤੇ ਹਾਰ ਗਏ। ਇਸ ਕਰਕੇ ਲੋਕ ਸੋਚਦੇ ਆ ਕਿ ਚਲੋ ਢਾਈ ਸਾਲ ਹੀ ਸਹੀ, ਢਾਈ ਸਾਲ ਦੇ ਦਿੰਨੇ ਆ, ਢਾਈ ਸਾਲ ਦੇਣ ਨਾਲ ਕੋਈ ਵੱਡਾ ਫਰਕ ਨਹੀਂ ਪੈਣਾ, ਢਾਈ ਸਾਲ ਜਿੱਤ ਜੂ ਨਾਲੇ ਕੰਮ ਕਰਾ ਲੂ, ਸਰਕਾਰ ਹੈਗੀ ਐ ਇਸ ਵੇਲੇ। ਇਹ ਚੀਜ਼ਾਂ ਜਿਹੜੀਆਂ ਡਿੰਪੀ ਢਿੱਲੋਂ ਦੇ ਫੇਵਰ 'ਚ ਨੇ। ਡਿੰਪੀ ਢਿੱਲੋਂ ਦੇ ਫੇਵਰ ਦੇ ਵਿੱਚ ਇਸ ਤੋਂ ਇਲਾਵਾ ਜੇ ਕਹੀਏ ਕਿ ਸਰਕਾਰ ਨੇ ਕੰਮ ਕਰਾ ਤੇ ਗਿੱਦੜਬਾਹੇ ਦੀ ਨੁਹਾਰ ਬਦਲਤੀ, ਇਹ ਚੀਜ਼ਾਂ ਹੈ ਨਹੀਂ। ਲੋਕ ਮੂੰਹ ਤੇ ਕਹਿੰਦੇ ਆ ਕਿ ਕੋਈ ਕੰਮ ਨਹੀਂ ਕਰਾਇਆ, ਬਸ ਡਿੰਪੀ ਜਿਹੜੇ ਡਿੰਪੀ ਢਿੱਲੋਂ ਨੂੰ ਕਹਿੰਦੇ ਨੇ ਕਿ ਅਸੀਂ ਵੋਟ ਪਾਉਣੀ ਹੈ ਤਾਂ ਇਹੀ ਗੱਲ ਕਹਿੰਦੇ ਕਿ ਜੀ ਦੋ ਢਾਈ ਸਾਲ ਦਾ ਸਮਾਂ ਦੇ ਦਿੰਦੇ ਆ, ਰਾਜਾ ਵੜਿੰਗ ਹੁਣਾਂ ਨੂੰ ਵੀ ਤਾਂ ਦਿੱਤਾ ਹੀ ਇੰਨਾ ਸਮਾਂ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਹੋਰ ਉਹਨਾਂ ਦੇ ਫੇਵਰ ਦੇ ਵਿੱਚ ਕੁਛ ਨਹੀਂ। ਤੇ ਜਾਂ ਜਿਹੜੀਆਂ ਨਿੱਜੀ ਕਿਹੜਾ ਨੇ ਉਹ ਹੈ, ਤੇ ਅਕਾਲੀ ਦਲ ਦਾ ਵੋਟ ਜਿਹੜਾ ਇੱਕ ਠੀਕ ਠਾਕ ਜਾ ਰਿਹਾ, ਉਹ ਜਿਹੜੀ ਚੀਜ਼ ਉੱਭਰ ਕੇ ਸਾਹਮਣੇ ਆਈ ਹੈ ਉਹ ਰਾਜਾ ਡਿੰਪੀ ਢਿੱਲੋਂ ਨੂੰ ਫਾਇਦਾ ਦੇ ਰਹੀ ਹੈ।
ਨੁਕਸਾਨ ਡਿੰਪੀ ਢਿੱਲੋਂ ਨੂੰ ਸਰਕਾਰ ਦੇ ਕਰਾਏ ਕੰਮਾਂ ਦਾ, ਕਿਸਾਨੀ ਦੀ ਜੋ ਦੁਰਦਸ਼ਾ ਹੋਈ, ਕਿਸਾਨੀ ਦੇ ਅੰਦਰ ਤਾਜ਼ਾ ਕਰੰਟ ਹੈ ਇਸ ਮਾਮਲੇ ਦੇ ਵਿੱਚ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ ਡਿੰਪੀ ਢਿੱਲੋਂ ਦੇ ਅਗੇਂਸਟ। ਤੇ ਡਿੰਪੀ ਢਿੱਲੋਂ ਦਾ ਜਿਹੜਾ ਅਕਸ ਬਣਿਆ ਉਹਨਾਂ ਦੇ ਪਰਿਵਾਰ ਦਾ, ਕਿ ਜਿਸ ਤਰ੍ਹਾਂ ਨਾਲ ਅਕਾਲੀ ਦਲ ਦੇ ਰਜੀਮ ਦੇ ਦੌਰਾਨ ਉਹਨਾਂ ਦੀਆਂ ਕਾਰਵਾਈਆਂ ਸਾਹਮਣੇ ਆਈਆਂ, ਲੋਕ ਕਹਿੰਦੇ ਨੇ ਕਿ ਧੱਕੇਸ਼ਾਹੀ ਕੀਤੀ ਗਈ, ਉਹ ਇੱਕ ਵੱਡਾ ਉਹ ਹੈ। ਪਿੰਡਾਂ ਦੇ ਵਿੱਚ ਵੋਟ ਡਿਵਾਈਡ ਹੈ। ਮਨਪ੍ਰੀਤ ਸਿੰਘ ਬਾਦਲ ਜਿਹੜੇ ਆ ਉਹ ਠੀਕ ਠਾਕ ਵੋਟ ਕੈਪਚਰ ਕਰ ਰਹੇ ਨੇ, ਖਾਸ ਕਰਕੇ ਦਲਿਤ ਭਾਈਚਾਰੇ ਦੀ ਤੇ ਖਾਸ ਕਰਕੇ ਅਕਾਲੀ ਦਲ ਦੀ ਇੱਕ ਵੋਟ ਦਾ ਪਰਸੈਂਟੇਜ ਉਹ ਉਹ ਲੈ ਕੇ ਜਾ ਰਹੇ ਆ ਤੇ ਕੁਝ ਉਹਨਾਂ ਦੇ ਨਿੱਜੀ ਪ੍ਰਭਾਵ ਵਾਲੇ, ਇਸ ਕਰਕੇ ਉਹ ਫਾਈਟ ਦੇ ਵਿੱਚ ਪੂਰੀ ਤਰ੍ਹਾਂ ਨਾਲ ਬਣੇ ਹੋਏ ਨੇ। ਉੱਨੀ ਇੱਕੀ ਦਾ ਹੀ ਫਰਕ ਹੋਣਾ ਤਿੰਨਾਂ ਉਮੀਦਵਾਰਾਂ ਦਾ, ਪਰ ਅੱਜ ਦੀ ਡੇਟ ਦੇ ਵਿੱਚ ਗਿੱਦੜਬਾਹੇ 'ਚ ਡਿੰਪੀ ਢਿੱਲੋਂ ਠੀਕ ਪੋਜੀਸ਼ਨ 'ਚ ਨੇ। ਕਹਿ ਸਕਦੇ ਹਾਂ ਕਿ ਇੱਕ ਹੱਥ ਜਿਹੜਾ ਉਹ ਅੰਮ੍ਰਿਤਾ ਵੜਿੰਗ ਤੋਂ ਅੱਗੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ। ਅੰਤਤਾ ਤੇਈ ਤਰੀਕ ਨੂੰ ਕੀ ਨਤੀਜੇ ਆਉਂਦੇ ਆ ਤੇ ਵੀਹ ਤਰੀਕ ਨੂੰ ਲੋਕ ਕਿਵੇਂ ਵੋਟ ਪਾਉਂਦੇ ਆ, ਇਹ ਸਭ ਤੋਂ ਮਹੱਤਵਪੂਰਨ ਗੱਲ ਰਹਿ ਸਕਦੀ ਹੈ। ਪਰ ਕੁੱਲ ਬਟਾ ਜਮਾ ਇਹ ਹੈ ਕਿ ਗਿੱਦੜਬਾਹੇ ਦੀ ਫਾਈਟ ਨੱਕ ਟੂ ਨੈਕ ਹੈ, ਕੁਝ ਵੀ ਹੋ ਸਕਦਾ ਹੈ, ਪ੍ਰੈਡਿਕਟ ਕਰਨਾ ਬਹੁਤ ਔਖਾ ਹੈ ਇਸ ਘੜੀ ਦੇ ਵਿੱਚ, ਕਿਉਂਕਿ ਰਾਜਾ ਵੜਿੰਗ ਦੀਆਂ ਜੋ ਤਿਕੜਮਬਾਜ਼ੀਆਂ ਨੇ, ਕਿਉਂਕਿ ਤੀਜੀ ਚੌਥੀ ਇਲੈਕਸ਼ਨ ਉਹਨਾਂ ਦੀ ਇੱਥੇ ਹੋ ਚੱਲੀ ਹੈ ਤੇ ਉਹ ਚੀਜ਼ਾਂ ਨੂੰ ਸਮਝਦੇ ਨੇ। ਪਿੰਡਾਂ ਦੇ ਵਿੱਚ ਉਹਨਾਂ ਦਾ ਠੀਕ ਠਾਕ ਹੈ, ਦਲਿਤ ਵੋਟਰ ਦੇ ਅੰਦਰ ਉਹਨਾਂ ਦਾ ਬਹੁਤ ਚੰਗਾ ਰੁਝਾਨ ਹੈ। ਆਮ ਆਦਮੀ ਪਾਰਟੀ ਨੂੰ ਦਲਿਤਾਂ ਦਾ ਵੋਟ ਉਸ ਪ੍ਰਕਾਰ ਟਰਾਂਸਫਰ ਨਹੀਂ ਹੋ ਰਿਹਾ, ਇਹ ਵੀ ਗੱਲ ਸੱਚ ਹੈ। ਤੇ ਉਹੀ ਗੱਲ ਹੈ ਕਿ ਕਹਿੰਦੇ ਹੁੰਦੇ ਆ ਕਿ ਮੇਲਾ ਮੇਲੀਆਂ ਦਾ, ਰੰਨਾ ਵੇਲੀਆਂ ਦਾ, ਪੈਸੇ ਧੇਲੀਆਂ ਦਾ। ਇਹ ਜਿਹਦੇ ਕੋਲ ਪੈਸਾ ਧੇਲਾ ਉਹੀ ਮੇਲਾ ਦੇਖ ਸਕਦਾ। ਤੇ ਇਹ ਗੱਲ ਰਾਜਾ ਵੜਿੰਗ ਲਈ ਕਾਫੀ ਢੁਕਵੀਂ ਹੈ, ਕਿਉਂਕਿ ਕਈ ਵੱਡੇ ਵੱਡੇ ਸਪਾਂਸਰ ਉਹਨਾਂ ਦੇ, ਬਹੁਤ ਚੀਜ਼ਾਂ ਨੇ, ਉਹ ਸਮਾਂ ਆਉਣ ਤੇ ਆਪੇ ਸਿਆਸੀ ਚੀਜ਼ਾਂ ਤੋਂ ਪਰਦੇ ਉੱਠ ਕਰਦੇ ਆ। ਤੇ ਇਹ ਵੀ ਗੱਲ ਹੈ ਕਿ ਅੰਤ ਤੱਕ ਹੀ ਹੋਣਾ, ਅੱਜ ਤੋਂ ਲੈ ਕੱਲ੍ਹ ਬੀਤੀ ਰਾਤ ਤੋਂ ਲੈ ਕੇ ਜਿਹੜਾ ਵੀਹ ਤਰੀਕ ਦੀ ਸਵੇਰ ਤੱਕ ਕੀ ਘਟਨਾਵਾਂ ਘਟਦੀਆਂ ਨੇ, ਕਿੰਨੀ ਕੁ ਧੱਕੇਸ਼ਾਹੀ ਹੁੰਦੀ ਹੈ, ਕਿੰਨੀ ਕੁ ਰੋਕ ਲੈਂਦਾ ਆ ਰਾਜਾ ਵੜਿੰਗ ਹੋਰੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਬਰਨਾਲਾ ਬਰਨਾਲਾ ਦੇ ਵਿੱਚ ਸਥਿਤੀਆਂ ਜਿਹੜੀਆਂ ਨੇ ਉਹ ਬੜੀਆਂ ਗੁਲਝਲਦਾਰ ਨੇ। ਬਰਨਾਲਾ ਦੇ ਵਿੱਚ ਮੁੱਖ ਮੁਕਾਬਲਾ ਕੁਲਦੀਪ ਸਿੰਘ ਕਾਲਾ ਢਿੱਲੋਂ ਕਾਂਗਰਸ ਦੇ ਉਮੀਦਵਾਰ, ਹਰਿੰਦਰ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਆਮ ਆਦਮੀ ਪਾਰਟੀ ਦੇ ਬਾਗੀ ਆਜ਼ਾਦ ਉਮੀਦਵਾਰ ਗੁਰਦੀਪ ਬਾਠ ਦੇ ਵਿੱਚ ਸਿਮਟਦਾ ਹੋਇਆ ਨਜ਼ਰ ਆ ਰਿਹਾ। ਕੇਵਲ ਢਿੱਲੋਂ ਆਪਣੀ ਪ੍ਰੈਜ਼ੈਂਸ ਤੇ ਠੀਕ ਠਾਕ ਵੋਟ ਲਿਜਾਂਦੇ ਹੋਏ ਵਿਖਾਈ ਦੇ ਰਿਹਾ ਤੇ ਗੋਬਿੰਦ ਸੰਧੂ ਬਾਰੇ ਕਿਹਾ ਜਾ ਸਕਦਾ ਹੈ ਕਿ ਉਹ ਆਪਣੀ ਹਾਜ਼ਰੀ ਜ਼ਰੂਰ ਲਵਾ ਲੈਣਗੇ, ਅੱਗੇ ਵਾਸਤੇ ਆਪਣਾ ਰਾਹ ਜਿਹੜਾ ਉਹ ਮੋਕਲਾ ਕਰ ਸਕਦੇ ਆ। ਹੁਣ ਗੱਲ ਕਰਦੇ ਆ ਵਾਧਾ ਘਾਟਾਂ ਦੀ। ਕਾਂਗਰਸ ਇਸ ਸਮੇਂ ਆਮ ਆਦਮੀ ਪਾਰਟੀ ਨੂੰ ਬੜੀ ਸਖਤ ਟੱਕਰ ਦੇ ਰਹੀ ਹੈ ਬਰਨਾਲੇ ਦੇ ਵਿੱਚ। ਆਮ ਆਦਮੀ ਪਾਰਟੀ ਦਾ ਆਪਣੇ ਘਰ ਦੇ ਵਿੱਚ ਹੀ ਪਾੜੋ ਧਾੜ ਹੋ ਜਾਣਾ, ਵੰਡਿਆ ਜਾਣਾ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਅੱਜ ਦੀ ਡੇਟ ਦੇ ਵਿੱਚ ਮੁੱਖ ਮੁਕਾਬਲਾ ਜੇ ਸਮੇਟਣਾ ਹੋਵੇ ਤਾਂ ਉਹ ਕੁਲਦੀਪ ਸਿੰਘ ਕਾਲਾ ਢਿੱਲੋਂ ਤੇ ਗੁਰਦੀਪ ਬਾਠ ਦੇ ਵਿੱਚ ਨਿਬੜਦਾ ਹੋਇਆ ਨਜ਼ਰ ਆਉਂਦਾ। ਪਰ ਚੀਜ਼ਾਂ ਤੇ ਹਾਲਾਤ ਬੀਤੇ ਦੋ ਦਿਨ ਤੋਂ ਬਦਲੇ ਨੇ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਹੁਣ ਆਮ ਆਦਮੀ ਪਾਰਟੀ ਨੂੰ ਨੁਕਸਾਨ ਜਿਹੜਾ ਹੋ ਰਿਹਾ, ਇੱਕ ਤਾਂ ਕਿਸਾਨੀ ਦੀ ਦੁਰਦਸ਼ਾ ਸਾਰੇ ਹਲਕਿਆਂ 'ਚ ਇਹ ਚੀਜ਼ ਆ, ਬਰਨਾਲੇ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਕਰੰਟ ਹੈ। ਕਿਸਾਨ ਗਾਲਾਂ ਕੱਢਦੇ ਆ ਸਿੱਧੀਆਂ, ਜੇ ਤੁਸੀਂ ਉਹਨਾਂ ਨੂੰ ਆਫ the camera ਗੱਲ ਕਰਦੇ ਹੋ ਉਹ ਗਾਲ ਕੱਢ ਕੇ ਗੱਲ ਕਰਦੇ ਆ। ਮੀਤ ਹੇਅਰ ਦੇ ਐਟੀਟਿਊਡ ਨੂੰ ਲੈ ਕੇ ਸਮੱਸਿਆਵਾਂ ਨੇ। ਇਹ ਸਾਰੀਆਂ ਚੀਜ਼ਾਂ ਆਮ ਆਦਮੀ ਪਾਰਟੀ ਦੀ ਬੇੜੀ 'ਚ ਵੱਟੇ ਪਾ ਰਹੀਆਂ ਨੇ। ਵੱਡਾ ਵੱਟਾ ਤਾਂ ਪਾ ਹੀ ਦਿੱਤਾ ਗਿਆ ਜਿਹੜਾ ਗੁਰਦੀਪ ਬਾਠ ਵਾਲਾ। ਹੁਣ ਕਿਹਾ ਜਾਂਦਾ ਹੈ ਕਿ ਬਰਨਾਲੇ ਦੇ ਖੁੰਡਾਂ ਤੇ ਚਰਚਾ ਹੈ ਤੇ ਇਹ ਚੀਜ਼ ਮਹਿਸੂਸ ਵੀ ਕੀਤੀ ਜਾਂਦੀ ਹੈ ਕਿ ਗੁਰਦੀਪ ਬਾਠ ਦੇ ਪਿੱਛੇ ਇੱਕ ਅਦ੍ਰਿਸ਼ ਹੱਥ ਹੈ ਤੇ ਉਹ ਅਦ੍ਰਿਸ਼ ਹੱਥ ਚੰਡੀਗੜ੍ਹ ਬੈਠਾ ਹੈ। ਹੈਲੀਕਾਪਟਰ ਲੈ ਕੇ ਬਰਨਾਲੇ ਜ਼ਰੂਰ ਆਉਂਦਾ ਹਰਿੰਦਰ ਧਾਲੀਵਾਲ ਦਾ ਪ੍ਰਚਾਰ ਕਰਨ ਲਈ, ਪਰ ਬਾਡੀ ਲੈਂਗੁਏਜ, ਹਾਵ ਭਾਵ ਗੁਰਦੀਪ ਬਾਠ ਦੇ ਹੱਕ 'ਚ ਹੁੰਦੇ ਨੇ, ਹਰਿੰਦਰ ਧਾਲੀਵਾਲ ਦੇ ਹੱਕ 'ਚ ਨਹੀਂ ਹੁੰਦੇ। ਤੇ ਖੁੰਡਾਂ ਤੇ ਚਰਚਾ ਹੈ ਕਿ ਭਗਵੰਤ ਮਾਨ ਦਾ ਥਾਪੜਾ ਆ ਗੁਰਦੀਪ ਬਾਠ ਨੂੰ, ਇਸੇ ਕਰਕੇ ਗੁਰਦੀਪ ਬਾਠ ਨੂੰ ਠੀਕ ਠਾਕ ਵੋਟ ਪੈਂਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਨੂੰ ਇਹ ਸਭ ਤੋਂ ਵੱਡਾ ਨੁਕਸਾਨ ਹੈ ਤੇ ਆਮ ਆਦਮੀ ਪਾਰਟੀ ਇਸ ਵੋਟ ਨੂੰ ਕਵਰ ਨਹੀਂ ਕਰ ਸਕੀ ਹਜੇ ਤੱਕ। ਜਿਹੜੀ ਵੀ ਜਿੰਨੀ ਵੀ ਲੈ ਕੇ ਜਾਣਗੇ, ਮੇਰਾ ਅੰਦਾਜ਼ਾ ਹੈ ਕਿ ਦਸ ਤੋਂ ਪੰਦਰਾਂ, ਹੱਦ ਦਸ ਤੋਂ ਵੀਹ ਦੇ ਵਿੱਚ ਵਿੱਚ ਗੁਰਦੀਪ ਬਾਠ ਵੋਟ ਲੈ ਕੇ ਜਾਣਗੇ। ਇਸ ਤੋਂ ਜ਼ਿਆਦਾ ਲੈ ਜਾਂਦੇ ਆ ਤਾਂ ਮੇਰੇ ਲਈ ਹੈਰਾਨੀਜਨਕ ਕਾਰਨ ਹੋਣਗੇ, ਹੈਰਾਨੀ ਹੋਊਗੀ ਮੈਨੂੰ। ਪਰ ਫਿਲਹਾਲ ਦੀ ਘੜੀ ਜੋ ਮੈਂ ਤੁਹਾਨੂੰ ਦੱਸ ਰਿਹਾ ਕਿ ਗੁਰਦੀਪ ਬਾਠ ਬਹੁਤ ਸੋਹਣੀ ਵੋਟ ਗ੍ਰੈਬ ਕਰ ਰਹੇ ਨੇ, ਲੈ ਕੇ ਕਿੰਨੀ ਜਾਂਦੇ ਆ ਸਮਾਂ ਦੱਸਦਾ। ਹੁਣ ਉਹਦੇ ਵਿੱਚ ਕਈ ਚੀਜ਼ਾਂ ਨੇ, ਜਿਹੜਾ ਮੈਂ ਵੀਹ ਹਜ਼ਾਰ ਵਾਲਾ ਅੰਕੜਾ ਦਿੱਤਾ ਬਦਲ ਸਕਦਾ ਹੈ। ਮੈਂ ਤੁਹਾਨੂੰ ਕਿਹਾ ਕਿ ਹੈਰਾਨੀ ਹੋਊਗੀ ਜੇਕਰ ਲੈ ਜਾਂਦੇ ਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਅੱਗੇ ਡਿਟੇਲ 'ਚ ਜਾ ਕੇ ਦੱਸਦਾ। ਗੁਰਦੀਪ ਬਾਠ ਜਿਹੜਾ ਘਾਟਾ ਪਾ ਰਹੇ ਨੇ ਉਹ ਆਮ ਆਦਮੀ ਪਾਰਟੀ ਤੋਂ ਕਵਰ ਨਹੀਂ ਹੋ ਰਿਹਾ। ਸਰਕਾਰ ਤੇ ਸਥਾਪਤੀ ਵਿਰੋਧੀ ਲਹਿਰ ਹੈ ਜਿਹੜੀ ਉਹ ਪੂਰੀ ਤਰ੍ਹਾਂ ਨਾਲ ਐਕਟਿਵ ਹੈ, ਉਹਦਾ ਕੋਈ ਤੋੜ ਨਹੀਂ ਲੱਭਿਆ ਜਾ ਸਕਿਆ। ਹਰਿੰਦਰ ਧਾਲੀਵਾਲ ਬਤੌਰ ਲੀਡਰ ਜਿਵੇਂ ਕਿ ਮੀਤ ਹੇਅਰ ਸੀ, ਗੁਰਦੀਪ ਬਾਠ, ਉਵੇਂ ਲੋਕਾਂ ਨੂੰ ਕੰਮ ਜਚਾ ਨਹੀਂ ਸਕੇ, ਇਹ ਵੀ ਇੱਕ ਕਾਰਨ ਹੈ, ਇਸ ਕਰਕੇ ਉਹ ਪਿਛੜਦੇ ਹੋਏ ਨਜ਼ਰ ਆ ਰਹੇ ਆ। ਗੁਰਦੀਪ ਬਾਠ ਹਮਦਰਦੀ ਦਾ, ਆਮ ਆਦਮੀ ਪਾਰਟੀ ਦੇ ਭਮੱਕੜਾਂ ਦਾ ਵੋਟ ਖਿੱਚਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਜਿਹੜੀ ਆਲੇ ਦੁਆਲੇ ਦੀ ਹਮਦਰਦੀ ਆ ਉਹ ਵੀ ਉਹਨਾਂ ਦੇ ਨਾਲ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਖਾਸ ਕਰਕੇ ਜਿਹੜਾ ਬੰਦਾ ਕਾਂਗਰਸ ਨੂੰ ਵੋਟ ਨਹੀਂ ਪਾਉਣਾ ਚਾਹੁੰਦਾ, ਬੀਜੇਪੀ ਨੂੰ ਨਹੀਂ ਪਾਉਣਾ ਪਾਉਣਾ ਚਾਹੁੰਦਾ ਤੇ ਉਹ ਆਮ ਆਦਮੀ ਪਾਰਟੀ ਤੋਂ ਵੀ ਬਹੁਤਾ ਖੁਸ਼ ਨਹੀਂ, ਤਾਂ ਉਹ ਗੁਰਦੀਪ ਬਾਠ ਨੂੰ ਪੈ ਰਿਹਾ ਹੈ। ਇਸ ਕਰਕੇ ਗੁਰਦੀਪ ਬਾਠ ਠੀਕ ਠਾਕ ਟੱਕਰ ਦੇ ਰਹੇ ਨੇ ਤੇ ਅੱਜ ਦੂਜੇ ਨੰਬਰ ਤੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ। ਪਹਿਲੇ ਨੰਬਰ ਤੇ ਕਾਂਗਰਸ ਚੱਲ ਰਹੀ ਹੈ। ਗੁਰਦੀਪ ਬਾਠ ਨੂੰ ਦੇ ਘਾਟੇ ਵਾਧੇ ਕੋਈ ਬਹੁਤੇ ਨਹੀਂ, ਉਹਨਾਂ ਲਈ ਜੋ ਵੀ ਹੈ ਉਹ ਵਾਧਾ ਹੀ ਹੈ, ਉਹਨਾਂ ਲਈ ਘਾਟਾ ਵਾਧਾ ਤਾਂ ਹੈ ਹੀ ਨਹੀਂ। ਉਹ ਅੱਗੇ ਜਾ ਕੇ ਜਿਹੜਾ ਵਾਧਾ ਤੁਹਾਨੂੰ ਮੈਂ ਕਲੀਅਰ ਕਰਦਾ। ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਚੱਲ ਰਹੀ ਹੈ ਕਾਂਗਰਸ। ਕਾਂਗਰਸ ਪਹਿਲੇ ਨੰਬਰ ਤੇ ਕਿਉਂ ਚੱਲ ਰਹੀ ਹੈ? ਕਾਲਾ ਢਿੱਲੋਂ ਦਾ ਨਿੱਜੀ ਆਧਾਰ, ਲੋਕਾਂ 'ਚ ਮਿਲਣਸਾਰ ਹੋਣਾ, ਲੋਕਾਂ ਨਾਲ ਗੱਲਾਂ ਕਰਨਾ, ਲੋਕਾਂ ਦੇ ਦੁੱਖ ਸੁੱਖ 'ਚ ਖੜਨਾ, ਸਮਾਂ ਆਉਣ ਤੇ ਸਟੈਂਡ ਲੈਣਾ, ਇਹ ਉਹਨਾਂ ਦੇ ਹੱਕ 'ਚ ਨਿੱਤਰਦਾ ਹੋਇਆ ਵਿਖਾਈ ਦੇ ਰਿਹਾ। ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਪਾਟੋ ਧਾੜ ਨੇ ਜਿਹੜਾ ਉਹਨਾਂ ਦਾ ਰਾਹ ਸੌਖਾ ਕੀਤਾ ਹੋਇਆ। ਸਥਾਪਤੀ ਵਿਰੋਧੀ ਲਹਿਰ ਵੀ ਉਹਨਾਂ ਦੇ ਹੱਕ 'ਚ ਜਾ ਰਹੀ ਹੈ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵਿਰੋਧ 'ਚ ਹੈ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਰੁੱਸਿਆ ਹੋਇਆ ਵੋਟਰ ਹੈ, ਜਿਹੜਾ ਵੋਟਰ ਆਮ ਆਦਮੀ ਪਾਰਟੀ ਤੋਂ ਖੁਸ਼ ਨਹੀਂ, ਆਮ ਆਦਮੀ ਪਾਰਟੀ ਦੇ ਲਾਰਿਆਂ ਤੋਂ, ਕੰਮਾਂ ਤੋਂ, ਕਾਰਜਸ਼ੈਲੀ ਤੋਂ ਜਿਹੜਾ ਔਖਾ ਹੈ, ਇਹ ਪਰਿਵਾਰਵਾਦ ਦੀ ਗੱਲ ਵੀ ਹੈ ਸਾਰੀ ਕੁਛ, ਤੇ ਕਾਲਾ ਢਿੱਲੋਂ ਦਾ ਲੋਕਲ ਹੋਣਾ ਤੇ ਉਸੇ ਹਲਕੇ 'ਚ ਵਿਚਰਦੇ ਰਹਿਣਾ, ਲੰਬੇ ਸਮੇਂ ਤੋਂ ਕੰਮ ਕਰਦੇ ਆਉਣਾ, ਆਮ ਆਦਮੀ ਪਾਰਟੀ 'ਚ ਵੀ ਹੁੰਦੇ ਸੀ ਉਹ, ਉਸ ਤੋਂ ਬਾਅਦ ਕਾਂਗਰਸ 'ਚ ਵੀ ਆਏ, ਲੰਬਾ ਸਮਾਂ ਹੋ ਚੱਲਿਆ, ਕਾਰੋਬਾਰੀ ਨੇ ਇਸ ਖਿੱਤੇ ਦੇ, ਤਾਂ ਉਹਨਾਂ ਦਾ ਅਸਰ ਰਸੂਖ ਸਾਰੇ ਕਿਤੇ ਉਹ ਕੰਮ ਕਰਦਾ। ਤੇ ਇੱਕ ਇਹ ਚੀਜ਼ ਵੱਡੀ ਕੰਮ ਕਰ ਰਹੀ ਹੈ ਕਿ ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ ਪੰਜਾਬ ਦੇ ਵਿੱਚ, ਤੇ ਲੋਕ ਸਮਝਦੇ ਆ ਕਿ ਅਸੀਂ ਇਹਨਾਂ ਨੂੰ ਢਾਈ ਸਾਲ ਦੇ ਤੇ ਢਾਈ ਸਾਲ ਹੁਣ ਕਾਲੇ ਨੂੰ ਦੇ ਦਿੰਨੇ, ਅੱਗੇ ਕਾਲਾ ਸਾਡੇ ਕੰਮ ਉਹ, ਇਹਨਾਂ ਨੇ ਤਾਂ ਅੱਗੇ ਆਉਣਾ ਨਹੀਂਗਾ, ਇਹਨਾਂ ਨੇ ਤਾਂ ਜਾਣੀ ਕਿ ਹਰਿੰਦਰ ਧਾਲੀਵਾਲ ਨੇ ਤਾਂ ਜਿੱਤਣਾ ਨਹੀਂ, ਗੁਰਦੀਪ ਬਾਠ ਨੇ ਵੀ ਨਹੀਂ ਜਿੱਤਣਾ। ਵੀ ਜੇ ਅੱਗੇ ਲੋਕ ਇਹ ਸੋਚਦੇ ਆ ਕਿ ਬਰਨਾਲੇ ਦੇ ਵਿੱਚ ਅਗਲਾ ਕਾਂਗਰਸ ਜਿੱਤੂਗੀ, ਤਾਂ ਇਹ ਚੀਜ਼ ਉਹਨਾਂ ਦੇ ਹੱਕ 'ਚ ਜਾ ਰਹੀ ਹੈ। ਨੁਕਸਾਨ ਉਹਨਾਂ ਨੂੰ ਕਿੱਥੇ ਹੋ ਰਿਹਾ? ਨੁਕਸਾਨ ਉਹਨਾਂ ਨੂੰ ਹੋ ਰਿਹਾ ਹੈ ਕਿ ਜਿਹੜਾ ਕੇਵਲ ਢਿੱਲੋਂ ਦਲਿਤ ਵੋਟ ਤੇ ਜਿਹੜੀ ਪਹਿਲਾਂ ਕਾਂਗਰਸ ਨੂੰ ਵੋਟ ਪੈਂਦੀ ਸੀ, ਜਿਹੜੀ ਕੇਵਲ ਢਿੱਲੋਂ ਦੇ ਅਸਰ ਰਸੂਖ ਵਾਲੀ ਵੋਟ ਸੀ, ਉਹ ਕਾਲਾ ਢਿੱਲੋਂ ਤੋਂ ਗ੍ਰੈਬ ਕਰ ਰਹੀ ਹੈ। ਪਿੰਡਾਂ ਦੇ ਵਿੱਚ ਜੱਟਾਂ ਦੀ ਵੋਟ ਵੀ ਕੁਛ ਕੁ ਪਿੰਡਾਂ 'ਚ ਜਾਂਦੀ ਹੋਈ ਵਿਖਾਈ ਦੇ ਰਹੀ ਹੈ ਨਿੱਜੀ ਅਸਰ ਵਾਲੀ। ਇਸ ਕਰਕੇ ਸ਼ਹਿਰੀ ਵੋਟ ਜਿਹੜੀ ਹੈ ਉਹਦੇ ਵਿੱਚ ਹਿੰਦੂ ਬਰਾਦਰੀ ਦੀ ਵੋਟ ਹੈ, ਖਾਸ ਕਰਕੇ ਬਾਣੀਆਂ ਬਰਾਦਰੀ ਦੀ, ਉਹ ਇੱਕ ਪਾਸੜ ਹੋ ਕੇ ਜਾ ਤਾਂ ਦਿਖਾਈ ਨਹੀਂ ਦੇ ਰਹੀ, ਪਰ ਉਹ ਲੁਕਵੇਂ ਤੌਰ ਤੇ ਜ਼ਰੂਰ ਜਾ ਰਹੀ ਹੈ। ਤੇ ਆਮ ਆਦਮੀ ਪਾਰਟੀ ਤੋਂ ਜਿਹੜਾ ਨਾਰਾਜ਼ ਵੋਟਰ ਹੈ, ਹਿੰਦੂ ਵੋਟਰ ਹੈ ਸ਼ਹਿਰ ਦਾ, ਉਹ ਵੀ ਕੇਵਲ ਢਿੱਲੋਂ ਵੱਲ ਡਿਕਲਾਈਨ ਹੋਇਆ। ਇਸ ਕਰਕੇ ਕੇਵਲ ਢਿੱਲੋਂ ਠੀਕ ਠਾਕ ਪੋਜੀਸ਼ਨ 'ਚ ਨੇ, ਵਧੀਆ ਵੋਟ ਲੈ ਜਾਣਗੇ। ਤੇ ਇਹ ਨੁਕਸਾਨ ਜਿਹੜਾ ਇਹ ਓਵਰਆਲ ਕਾਂਗਰਸ ਨੂੰ ਹੋ ਰਿਹਾ ਹੈ, ਇਹ ਕਾਂਗਰਸ ਦੇ ਨੁਕਸਾਨ ਨੇ। ਇਹਨਾਂ ਨੁਕਸਾਨਾਂ ਦੇ ਬਾਵਜੂਦ ਵੀ ਕਾਂਗਰਸ ਅੱਗੇ ਚੱਲ ਰਹੀ ਹੈ। ਹੁਣ ਅਕਾਲੀ ਦਲ ਦਾ ਵੋਟ, ਅਕਾਲੀ ਦਲ ਦਾ ਵੋਟ ਬੇਸਿਕਲੀ ਤਿੰਨ ਥਾਵੇਂ ਵੰਡਿਆ ਜਾ ਰਿਹਾ। ਸਭ ਤੋਂ ਵੱਡਾ ਹਿੱਸਾ ਜਿਹੜਾ ਉਹਦਾ ਉਹ ਜਾ ਰਿਹਾ ਹੈ, ਉਹ ਜਾ ਹੀ ਨਹੀਂ ਰਿਹਾ, ਉਹਦੇ ਬਾਰੇ ਕਿਹਾ ਗਿਆ ਕਿਉਂਕਿ ਕੁਲਵੰਤ, ਖਬਰਾਂ ਨੇ ਕਿ ਕੁਲਵੰਤ ਕੀਤੂ ਨੇ ਇਹ ਚੀਜ਼ਾਂ ਗੱਲ ਜਿਹੜੀ ਹੈ ਕਲੀਅਰ ਕਰ ਦਿੱਤੀ ਹੈ ਆਪਣੇ ਵਰਕਰਾਂ ਨੂੰ ਕਿ ਅਸੀਂ ਗੁਰਦੀਪ ਬਾਠ ਦੇ ਨਾਲ ਜਾਵਾਂਗੇ। ਇਸ ਕਰਕੇ ਮੈਂ ਕਹਿ ਰਿਹਾ ਕਿ ਹੈਰਾਨੀ ਹੋਵੇਗੀ ਜੇ ਅਕਾਲੀ ਦਲ ਦਾ vote as it as transfer ਹੋ ਜਾਂਦਾ ਹੈ ਗੁਰਦੀਪ ਬਾਠ ਨੂੰ, ਤਾਂ ਗੁਰਦੀਪ ਬਾਠ ਪੱਕਾ ਦੂਜੇ ਨੰਬਰ ਤੇ ਆਉਣਗੇ ਤੇ ਉਹਨਾਂ ਨੂੰ ਠੀਕ ਠਾਕ ਵੋਟ ਲੈ ਕੇ ਜਾਣਗੇ। ਤੇ ਇਹ ਗੱਲ ਹੈ। ਫਿਰ ਇੱਕ ਵੱਡਾ ਹਿੱਸਾ ਜਿਹੜਾ ਗੁਰਦੀਪ ਬਾਠ ਨਾਲ ਜਾ ਰਿਹਾ, ਇੱਕ ਮਾਈਨਰ ਹਿੱਸਾ ਜਿਹੜਾ ਉਹ ਕਾਂਗਰਸ ਨਾਲ ਜਾ ਰਿਹਾ, ਤੇ ਇੱਕ ਠੀਕ ਠਾਕ ਹਿੱਸਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਧਾਲੀਵਾਲ ਨਾਲ ਵੀ ਜਾ ਰਿਹਾ। ਇਸ ਕਰਕੇ ਪਹਿਲੇ ਦੂਜੇ ਤੇ ਕੌਣ ਆਊਗਾ, ਦੂਜੇ ਤੀਜੇ ਤੇ ਕੌਣ ਆਊਗਾ, ਇਹਦੀ ਲੜਾਈ ਜਿਹੜੀ ਆਮ ਆਦਮੀ ਪਾਰਟੀ ਦੇ ਵਿਦਨ ਹੀ ਹੈ ਕਿ ਦੂਜੇ ਤੇ ਜਿਹੜਾ ਹਰਿੰਦਰ ਨੇ ਆਉਣਾ ਹੈ ਕਿ ਗੁਰਦੀਪ ਨੇ ਆਉਣਾ ਹੈ। ਅਕਾਲੀ ਦਲ ਦੀ ਵੋਟ ਡਿਸਾਈਡ ਕਰੂਗੀ ਕਿ ਦੋਵਾਂ ਦੇ ਵਿੱਚੋਂ ਦੂਜੇ ਤੇ ਤੀਜੇ ਤੇ ਕੌਣ ਆਉਂਦਾ ਹੈ। ਤੇ ਮੀਤ ਹੇਰ ਬਾਰੇ ਕਿਹਾ ਜਾ ਰਿਹਾ ਕਿ ਉਹ ਐਕਟਿਵ ਹੋਏ ਨੇ, ਸ਼ਹਿਰ ਦੇ ਵਿੱਚ ਕੁਝ ਕਰ ਰਹੇ ਨੇ, ਫੋਨ ਫਾਨ ਘੁਮਾ ਰਹੇ ਨੇ, ਆਪਣਾ ਪ੍ਰਸ਼ਾਸਨਿਕ ਸਿਆ ਜਿਹੜੀ ਆ ਮਸ਼ੀਨਰੀ ਆ ਸੱਤਾ ਦੀ ਉਹ ਵਰਤਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਕਰਕੇ ਕਿਹਾ ਜਾਂਦਾ ਹੈ ਕਿ ਅਲਟੀਮੇਟਲੀ ਮੁਕਾਬਲਾ ਜਿਹੜਾ ਉਹ ਹਰਿੰਦਰ ਧਾਲੀਵਾਲ ਤੇ ਜਿਹੜਾ ਕਾਲਾ ਢਿੱਲੋਂ ਦੇ ਵਿਚਕਾਰ ਹੋਣਾ। ਪਰ ਅੱਜ ਦੀ ਡੇਟ ਦੇ ਵਿੱਚ ਕਾਲਾ ਢਿੱਲੋਂ ਲਗਭਗ ਡੇਢ ਤੋਂ ਦੋ ਹੱਥ ਜਿਹੜਾ ਉਹ ਅੱਗੇ ਚੱਲ ਰਹੇ ਨੇ। ਅੰਤ ਤੱਕ ਹੀ ਹੋਣਾ ਹੈ, ਇਹਦਾ ਫੈਸਲਾ ਤਾਂ ਲੋਕਾਂ ਨੇ ਕਰਨਾ। ਜੋ ਮੈਂ ਚੀਜ਼ਾਂ ਪੜ੍ਹੀਆਂ ਗਰਾਊਂਡ ਤੇ ਜਾ ਕੇ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇੱਥੇ ਇੱਕ ਜ਼ਰੂਰੀ ਸੂਚਨਾ ਦੇ ਦੇਵਾਂ ਕਿ ਮੈਂ ਸਿਰਫ ਚੱਬੇਵਾਲ ਜਿਹੜਾ ਉਹ ਨਹੀਂ ਜਾ ਸਕਿਆ, ਬਾਕੀ ਥਾਵੇਂ ਸਾਰੇ ਘੁੰਮ ਫਿਰ ਕੇ ਦੇਖੀ ਹੈ, ਹਾਲਾਤ ਤੁਹਾਨੂੰ ਜਿਹੜੇ ਨੇ ਉਹ ਕਲੀਅਰ ਕੀਤੇ ਨੇ। ਕੁੱਲ ਮਿਲਾ ਕੇ ਸਥਿਤੀਆਂ ਬੜੀਆਂ ਟਾਈਟ ਹੋ ਚੁੱਕੀਆਂ ਨੇ। ਆ ਜਿਹੜੇ ਡੇਢ ਦੋ ਦਿਨ ਹੈ, ਬੜਾ ਫੈਸਲਾ ਕੁੰਨ ਸਾਬਤ ਹੋਣੇ ਆ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੇ ਦਿਓ।